ਜਲੰਧਰ ਜ਼ਿਮਨੀ ਚੋਣ ਜਿਹੜੀ ਕਿ ਸਾਰੀਆਂ ਪਾਰਟੀਆਂ ਦੀ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ, ਚਾਹੇ ਉਹ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਅਸੀਂ Aam Aadmi Party ਦੀ ਗੱਲ ਕਰ ਲਈਏ ਤੇ ਚਾਹੇ ਬੀਜੇਪੀ ਦੀ ਗੱਲ ਕਰ ਲਈਏ। ਹਾਲਾਂਕਿ ਅਕਾਲੀ ਦਲ ਦੀ ਉੱਥੇ ਕੋਈ ਸਥਿਤੀ ਬਹੁਤੀ ਅੱਛੀ ਨਹੀਂ, ਉਹ ਦੌੜ ਦੇ ਵਿੱਚ ਨਹੀਂ ਹੈ। ਤਾਂ ਇਹਨਾਂ ਤਿੰਨਾਂ ਪਾਰਟੀਆਂ ਦੇ ਲਈ ਇਹ ਸੀਟ ਵਕਾਰ ਦਾ ਸਵਾਲ ਬਣੀ ਹੋਈ ਹੈ। ਤਾਂ ਕੀ ਬਣ ਰਿਹਾ ਜਲੰਧਰ, ਇਸ ਤੇ ਅਹਿਮ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਨੀ ਹੈ ਕਿ shiromani akali dal ਦੇ ਵਿੱਚ ਜਿਹੜਾ ਕਲੇਸ਼ ਸ਼ੁਰੂ ਹੋਇਆ ਹੋਇਆ ਹੈ, ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਬਾਗੀ ਧੜਾ ਔਰ ਉੱਥੇ ਇੱਕ ਮੁਆਫੀਨਾਮਾ ਦਿੱਤਾ ਗਿਆ। ਉਹਦੇ ਵਿੱਚ 4 ਪੁਆਇੰਟ ਕਿਹੜੇ ਜਿਹੜੇ ਰੱਖੇ ਗਏ ਆ ਜਿਹੜੇ sukhbir singh badal ਉਹਨਾਂ ਨੂੰ ਘੇਰਦੇ ਆ। ਔਰ ਉਧਰ ਜਿੱਥੇ ਇਹ ਬਾਗੀ ਧੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਤਾਂ ਉੱਥੇ ਚੰਡੀਗੜ੍ਹ ਦੇ ਵਿੱਚ sukhbir singh badal ਉਹਨਾਂ ਦੀਆਂ ਆਪਣੀਆਂ ਮੀਟਿੰਗਾਂ। ਔਰ ਹੁਣ ਇਹ ਲੜਾਈ ਜਿਹੜੀ ਆ ਕਿਸ ਓਰ ਨੂੰ ਜਾਊਗੀ, ਕੀ ਬਾਗੀ ਧੜਾ ਪਾਰਟੀ ਚੋਂ ਕੱਢਿਆ ਜਾਊਗਾ ਜਾਂ ਫਿਰ ਇਸ ਲੈਟਰ ਦੇ ਉੱਪਰ ਕੀ ਕੁਝ ਗੱਲਾਂ ਬਾਤਾਂ ਹੋਣਗੀਆਂ, ਕੀ ਕਾਰਵਾਈ sukhbir singh badal ਹੋਰਾਂ ਤੇ ਹੋਊਗੀ, ਕੀ ਗੱਲਬਾਤ ਹੋਊਗੀ, ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਗੜਕੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਕਸਰ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ ਅਣਖ ਸਾਹਿਬ, ਅੱਜ ਅਕਾਲ ਤਖਤ ਸਾਹਿਬ ਤੇ ਬਾਗੀ ਧੜਾ ਜਿਹੜਾ ਉਹ ਪੇਸ਼ ਹੋਇਆ, ਉਹਦੇ ਵਿੱਚ 4 ਪੁਆਇੰਟ ਬਹੁਤ ਅਹਿਮ ਲਿਖੇ ਗਏ। ਉਹਨਾਂ ਨੇ ਕਿਹਾ ਕਿ ਇੱਕ ਤਾਂ ਬੇਅਦਬੀ ਅਤੇ ਗੋਲੀ ਕਾਂਡ ਦਾ ਉਹਦੇ ਵਿੱਚ ਮੁੱਦਾ ਚੱਕਿਆ ਗਿਆ ਕਿ ਅਸੀਂ ਦੋਸ਼ੀਆਂ ਨੂੰ ਸਜ਼ਾ ਦਵਾ ਨਹੀਂ ਸਕੇ। ਜਾਂ ਉਹਨਾਂ ਨੇ ਕਿਹਾ ਕਿ ਜਿਹੜਾ ਸਰਸੇ ਵਾਲਾ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਵਾਲੀ ਪੋਸ਼ਾਕ ਪਾ ਕੇ ਜਿਹੜਾ ਉੱਥੇ ਉਹਨੇ ਸਵਾਂਗ ਰਚਿਆ ਜਿਹੜਾ ਅੰਮ੍ਰਿਤ ਛਕਾਉਣ ਦਾ, ਉਹਦੇ ਤੇ ਅਸੀਂ ਜਿਹੜੀ ਆ ਕਾਰਵਾਈ ਨਹੀਂ ਕਰ ਸਕੇ। ਜੇ ਕਾਰਵਾਈ ਕੀਤੀ ਉਹ ਕਹਿੰਦੇ ਕਿ ਉਹ ਸਾਡੀ ਸਰਕਾਰ ਨੇ ਉਹਦੇ ਖਿਲਾਫ ਜਿਹੜਾ ਉਹ ਕੇਸ ਉਹ ਹੀ ਵਾਪਸ ਲੈ ਲਿਆ। ਫਿਰ ਉਹ ਕਹਿੰਦੇ ਤੀਜੀ ਗੱਲ ਉਹਨਾਂ ਨੇ ਇਹ ਕੀਤੀ ਕਿ ਸਰਸੇ ਵਾਲੇ ਨੂੰ ਜਿਹੜੀ ਉਹ ਮੁਆਫੀ ਦਵਾਈ ਗਈ, 90 ਲੱਖ ਰੁਪਏ ਦਾ ਇਸ਼ਤਿਹਾਰਬਾਜ਼ੀ ਕਰਕੇ ਕਹਿੰਦੇ ਉਹਨੂੰ ਜਿਹੜਾ ਉਹ ਪ੍ਰਚਾਰਿਆ ਗਿਆ, ਇੱਕ ਇਹ ਗੱਲ ਸੀ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਭਾਈ ਸੁਮੇਧ ਸਿੰਘ ਸੈਣੀ ਹੋਣਾਂ ਨੂੰ ਜਿਸ ਤਰੀਕੇ ਨਾਲ ਡੀਜੀਪੀ ਲਾਇਆ ਜਿਹੜਾ, ਉਹ ਸਾਡੀ ਇੱਕ ਬਹੁਤ ਵੱਡੀ ਗਲਤੀ ਸੀ। ਕਹਿੰਦੇ ਅਸੀਂ ਵੀ ਠੀਕ ਆ, ਸਾਡੇ ਹੱਥ 'ਚ ਕਹਿੰਦੇ ਕਿ ਪਾਵਰਾਂ ਤਾਂ ਨਹੀਂ ਸੀ ਤਾਂ ਪਰ shiromani akali dal ਦਾ ਹਿੱਸਾ ਹੋਣ ਦੇ ਕਰਕੇ ਅਸੀਂ ਕਹਿੰਦੇ ਇਹਦੀ ਮੁਆਫੀ ਜਿਹੜੀ ਆ ਉਹ ਮੰਗਦੇ। ਚਲੋ ਇਹ ਤੇ ਤਾਂ ਆਪਾਂ ਗੱਲ ਜਿਹੜੀ ਸਵੇਰੇ ਵੀ ਕੀਤੀ ਸੀ, ਪਰ ਇਧਰੋਂ ਹੁਣ ਜਿਹੜਾ ਇਹ ਚਿੱਠੀ ਦੇ ਕੇ ਆਂਦੀ ਹੈ, ਜਿਹੜਾ ਮੁਆਫੀਨਾਮਾ ਦੇ ਕੇ ਆਂਦਾ, ਇਹ ਤੇ ਜਥੇਦਾਰ ਸਾਹਿਬ ਦਾ ਕੀ ਰੁਖ ਰਹਿਣ ਵਾਲਾ। ਔਰ ਦੂਜੇ ਪਾਸੇ shiromani akali dal ਦੇ ਪ੍ਰਧਾਨ sukhbir singh badal ਨੇ ਚੰਡੀਗੜ੍ਹ 'ਚ ਵੀ ਬਹੁਤ ਅਹਿਮ ਮੀਟਿੰਗਾਂ ਕੀਤੀਆਂ ਨੇ। ਉਹ ਜਿੰਨੇ ਵੀ ਵਿੰਗ ਨੇ shiromani akali dal ਦੇ, ਉਹ ਸਾਰੇ ਸਮਰਥਨ sukhbir singh badal ਹੋਰਾਂ ਨੂੰ ਦੇ ਗਿਆ। ਤਾਂ ਕਿਵੇਂ ਦੇਖਦੇ ਹੋ ਇਹ ਸਥਿਤੀਆਂ ਕਿਸ ਓਰ ਜਾ ਰਹੀਆਂ ਨੇ?
ਸੁਖਵਿੰਦਰ ਜੀ, ਬੀਤੇ ਦਿਨ ਤੋਂ ਜਿਹੜੀ ਸਰਦਾਰ sukhbir singh badal ਤੇ ਬਾਗੀ ਧੜੇ ਵਿੱਚ ਜਿਹੜੀ ਆਪਸੀ ਖਹਿਬਾਜ਼ੀ ਜਿਹੜੀ ਚੱਲ ਰਹੀ ਹੈ, ਅੱਜ ਉਹ ਆਪਣੇ ਪੂਰੇ ਸਿਖਰ ਤੇ ਪਹੁੰਚ ਗਈ ਆ। ਉਸ ਵਕਤ ਜਦੋਂ ਕਹਿ ਲਓ ਤਾਂ ਇਹਨਾਂ ਨੇ ਮਾਫੀਨਾਮਾ ਦਿੱਤਾ ਅਕਾਲ ਤਖਤ ਸਾਹਿਬ ਵਿਖੇ, ਪਰ ਐਕਚੁਅਲੀ ਉਹ ਮਾਫੀਨਾਮਾ ਹੈ ਨਹੀਂ, ਐਕਚੁਅਲੀ ਉਹ ਮਾਫੀ ਵਾਰ ਆ ਜਿਹੜਾ ਸਰਦਾਰ sukhbir singh badal ਹੋਣਾਂ ਤੇ ਇਹਨਾਂ ਬਾਗੀ ਧੜਿਆਂ ਨੇ ਜਾਂ ਵਿਅਕਤੀਆਂ ਨੇ ਜਿਹੜਾ ਕੀਤਾ। ਵਾਰ ਮੈਂ ਤਾਂ ਕਹਿ ਰਿਹਾ ਕਿ ਇਸ ਮਾਫੀਨਾਮੇ ਦੇ ਵਿੱਚ ਜਿਹੜਾ ਉਹ ਕਹਿੰਦੇ ਆ ਸਿੱਧਾ ਤੇ ਸਿੱਧੇ ਜਿੰਨਾ ਵੀ ਦੋਸ਼ੀ ਆ ਸਾਰਾ ਉਹਨਾਂ ਨੇ ਸਰਦਾਰ sukhbir singh badal ਨੂੰ ਰੱਖਿਆ ਕਿ ਜੇਕਰ ਮਾਫੀ ਦਿੱਤੀ ਗਈ ਸਰਦਾਰ sukhbir singh badal ਨੇ ਦਿੱਤੀ। ਉਸ ਵਕਤ ਕੇਸ ਜਿਹੜਾ ਵਾਪਸ ਲਿਆ ਸਰਦਾਰ sukhbir singh badal ਨੇ ਲਿਆ। ਬੁਰਜ ਜਵਾਹਰ ਸਿੰਘ ਵਾਲਾ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ ਉਸ ਤੋਂ ਮਗਰੋਂ ਉਹ ਕਿਸੇ ਵੀ ਜ਼ਿੰਮੇਵਾਰੀ ਜਿਹੜੀ ਸਰਦਾਰ sukhbir singh badal ਨੇ ਨਹੀਂ ਨਿਭਾਈ, ਭਾਵ ਪੂਰਨ ਦਾ ਪੂਰਾ ਠੀਕਰਾ ਜਿਹੜਾ ਉਹ ਸਰਦਾਰ sukhbir singh badal ਦੇ ਸਿਰ ਤੇ ਸੁੱਟਤਾ। ਤੇ ਅਖੀਰ 'ਚ ਦੋ ਲਾਈਨਾਂ ਇਹ ਗੱਲ ਲਿਖ ਕੇ ਕਿ ਹਾਂ ਵੀ ਅਸੀਂ ਕੁਝ ਕਰ ਨਹੀਂ ਸਕੇ, ਅਸੀਂ ਆਪਣੇ ਕੀਤੇ ਸਾਥ ਦਿੱਤਾ ਸੀ ਤੇ ਕਿਉਂਕਿ ਬੋਲੇ ਨਹੀਂ ਤਾਂ ਅਸੀਂ ਗੁਨਾਹਗਾਰ ਹਾਂ, ਸਾਨੂੰ ਜਿਹੜੀ ਆ ਮਾਫੀ ਦੇ ਦਿੱਤੀ ਜਾਵੇ। ਹੁਣ ਸਿੱਧੂ ਸਾਹਿਬ, ਬੜੀ ਹੈਰਾਨਗੀ ਦੀ ਗੱਲ ਆ ਕਿ 2007 ਤੋਂ ਲੈ ਕੇ 2017 ਤੱਕ ਇਹ ਘਟਨਾਵਾਂ ਵਾਪਰਦੀਆਂ ਨੇ ਔਰ 22 ਆ ਗਿਆ ਔਰ ਹੁਣ ਤਾਂ 24 ਆ ਗਿਆ, ਸੌਰੀ। ਤੇ ਇਹਨਾਂ ਸਮੇਂ ਦੇ ਦੌਰਾਨ ਕਦੇ ਵੀ ਇਹਨਾਂ ਲੀਡਰਾਂ ਦੀ ਜਾਂ ਬਾਕੀ ਨੇਤਾਵਾਂ ਦੀ ਆਤਮਾ ਦੇ ਉੱਤੇ ਜਿਸ ਤਰੀਕੇ ਦਾ ਉਹ ਕਹਿੰਦੇ ਆ ਬੋਝ ਨਹੀਂ ਕਦੀ ਪਿਆ। ਪਹਿਲਾਂ ਤਾਂ ਕਦੀ ਬੋਝ ਨਹੀਂ ਪਿਆ, ਬੋਝ ਉਦੋਂ ਪੈਂਦਾ ਕਿ ਜਦੋਂ ਵੇਖਿਆ ਕਿ ਹੌਲੀ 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 ਉਹਨਾਂ ਦੀ ਹਾਲਤ ਜਿਹੜੀ ਪਤਲੀ ਹੁੰਦੀ ਜਾ ਰਹੀ ਹੈ ਤੇ ਦੂਜੇ ਪਾਸੇ sukhbir singh badal ਜਿਹੜੇ ਪ੍ਰਧਾਨਗੀ ਪਦ ਛੱਡਣ ਨੂੰ ਤਿਆਰ ਸੀ, ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਚਿੱਠੀ ਜਿਹੜੀ ਲਿਖ ਕੇ ਇੱਕ ਵਾਰ ਜਿਹੜਾ ਸਰਦਾਰ sukhbir singh badal ਉਹਨਾਂ ਤੇ ਕੀਤਾ। ਚਲੋ ਜਥੇਦਾਰ ਸਾਹਿਬ ਹੁਣਾਂ ਨੇ ਉਹ ਚਿੱਠੀ ਜਿਹੜੀ ਹੈ ਮਾਫੀਨਾਮਾ ਲੈ ਲਿਆ, ਕਾਰਵਾਈ ਤਾਂ ਹੁਣ ਉਹਨਾਂ ਨੂੰ ਕਰਨੀ ਪੈਣੀ ਹੈ। ਕਾਰਵਾਈ ਤਾਂ ਕਰਨੀ ਪੈਣੀ ਹੈ ਕਿਉਂਕਿ ਸਮੁੱਚੇ ਸਿੱਖ ਜਗਤ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਅਕਾਲ ਤਖਤ ਦੇ ਫੈਸਲੇ ਦੇ ਉੱਤੇ ਹੁਣ ਟਿਕਣਗੀਆਂ, ਕਿਉਂਕਿ ਜਥੇਦਾਰ ਸਾਹਿਬ ਵਾਸਤੇ ਹੁਣ ਬੜੀ ਕਸੂਤੀ ਸਥਿਤੀ ਹੈ ਕਿ ਇਸ ਸਭ ਖਾਸੇ ਦੇ ਇਸ ਸਭ ਵਰਤਾਰੇ ਦੇ ਵਿੱਚ ਉਹਨਾਂ ਨੂੰ sukhbir singh badal ਨੂੰ ਸੰਮਨ ਜਿਹੜੇ ਕਰਨੇ ਪੈਣੇ ਜਾਂ ਉਹਨਾਂ ਨੂੰ ਸੱਦਣਾ ਪੈਣਾ, ਕਿਉਂਕਿ ਇਹਨਾਂ ਸਾਰਾ ਦੋਸ਼ ਜਿਹੜਾ ਉਹਨਾਂ ਦੇ ਉੱਤੇ ਲਾ ਦਿੱਤਾ। ਹੁਣ ਜਥੇਦਾਰ ਸਾਹਿਬ ਹੁਣੀ ਉਹਦੇ sukhbir singh badal ਹੁਣਾਂ ਦੇ ਪ੍ਰਤੀ ਕੀ ਕਾਰਵਾਈ ਕਰਦੇ ਆ, ਕੀ ਕਾਰਵਾਈ ਨਹੀਂ ਕਰਦੇ, ਇਹ ਚ ਬਾਅਦ ਚ ਪਤਾ ਲੱਗੂਗਾ। ਪਰ ਜਿਸ ਤਰੀਕੇ ਨਾਲ ਅੱਜ ਇਹਨਾਂ ਬਾਗੀ ਧੜੇ ਦੇ ਵਿਧਾਇਕਾਂ ਨੇ ਪੂਰਨ ਤੌਰ ਤੇ ਪੇਸ਼ ਹੋਣ ਤੋਂ ਬਾਅਦ ਇੰਨੀ ਗੱਲ ਕਹੀ ਕਿ ਅਸੀਂ ਸਾਰਾ ਕੁਝ ਲਿਖ ਕੇ ਦੇ ਗਏ ਆ, ਹੁਣ ਜਥੇਦਾਰ ਸਾਹਿਬ ਨੇ ਵੀ ਭਰੋਸਾ ਦਵਾਇਆ ਕਿ ਅਗਲੇਰੀ ਕਾਰਵਾਈ ਜਿਹੜੀ ਕੀਤੀ ਜਾਊਗੀ ਸੋਚ ਵਿਚਾਰ ਕੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਫੈਸਲੇ ਨੂੰ ਮੰਨਣ ਵਾਸਤੇ ਪਾਬੰਦ ਹੈਗੇ ਹਾਂ। ਪਾਬੰਦ ਤਾਂ ਸਿੱਧੂ ਸਾਹਿਬ ਇਹਨਾਂ ਨੇ ਇਸ ਤਰੀਕੇ ਨਾਲ ਕਰਾਇਆ ਕਿ ਮਸਲਾ ਜਿਹੜਾ ਸਾਰੇ ਦਾ ਸਾਰਾ ਜਿਹੜਾ sukhbir singh badal ਉਹਨਾਂ ਨੂੰ ਘੇਰੇ ਵਿੱਚ ਲਿਆ ਜਾਵੇ। ਹੁਣ ਸਰਦਾਰ sukhbir singh badal ਜਿਹੜੇ ਦੂਜੇ ਪਾਸੇ ਆਪਣਾ ਪੂਰਨ ਤੌਰ ਤੇ ਉਸੇ ਤਰੀਕੇ ਨਾਲ ਸ਼ਕਤੀ ਪ੍ਰਦਰਸ਼ਨ ਕਰਨ 'ਚ ਲੱਗੇ ਨੇ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਉਹ ਕਰਦੇ ਰਹੇ। ਅੱਜ ਉਹਨਾਂ ਵੱਲੋਂ ਦੋ ਮੀਟਿੰਗਾਂ ਜਿਹੜੀਆਂ ਚੰਡੀਗੜ੍ਹ 'ਚ ਹੋਈਆਂ, ਇੱਕ ਮਹਿਲਾ ਵਿੰਗ ਦੀ, ਇੱਕ ਐਸਸੀ ਵਿੰਗ ਦੀ, ਔਰ ਬਕਾਇਦਾ ਤੌਰ ਤੇ ਉਸੇ ਤਰੀਕੇ ਨਾਲ ਹੱਥ ਖੜੇ ਕਰਕੇ ਜਿਸ ਤਰੀਕੇ ਨਾਲ ਪਹਿਲਾਂ ਉਹਨਾਂ ਦੇ ਸਮਰਥ ਜਿਹੜਾ ਹਲਕਾ ਇੰਚਾਰਜ ਨੇ ਕੀਤਾ ਸੀ, ਉਸੇ ਤਰੀਕੇ ਦੀ 20 ਜਾਂ 25 ਸੈਕਿੰਡ ਦੀ ਜਿਹੜੀ ਵੀਡੀਓ ਆ ਅੱਜ ਫਿਰ ਰਿਲੀਜ਼ ਕੀਤੀ ਗਈ। ਮਹਿਲਾ ਪ੍ਰਧਾਨ ਜਿਹੜੇ ਨੇ ਮਹਿਲਾ ਵਿੰਗ ਦੇ, ਉਹਨਾਂ ਨੇ ਵੀ ਜਥੇਦਾਰ ਮਾਫ ਕਰਨਾ ਸਰਦਾਰ sukhbir singh badal ਦੀ ਪ੍ਰਧਾਨਗੀ 'ਚ ਪੂਰਨ ਤੌਰ ਤੇ ਜਿਹੜਾ ਭਰੋਸਾ ਪ੍ਰਗਟਾਇਆ। ਭਾਵ ਸਰਦਾਰ sukhbir singh badal ਬਾਗੀ ਧੜੇ ਵੱਲੋਂ ਕੀਤੀਆਂ ਜਾ ਰਹੀਆਂ ਗਤੀਵਿਧੀਆਂ ਨੂੰ ਪੂਰਨ ਤੌਰ ਤੇ ਨਜ਼ਰ ਅੰਦਾਜ਼ ਕਰਦੇ ਹੋਏ ਆਪਣੇ ਪੱਖ ਤੋਂ ਉਹ ਸ਼ਕਤੀ ਪ੍ਰਦਰਸ਼ਨ ਕਰਨ ਦੇ ਮੂਡ 'ਚ ਨੇ ਤੇ ਕਿਸੇ ਵੀ ਸੂਰਤ ਵਿੱਚ ਬਾਗੀ ਧੜੇ ਦੇ ਇਸ ਮਾਫੀ ਵਾਰ ਦੇ ਅੱਗੇ ਝੁਕਣ ਨੂੰ ਤਿਆਰ ਨਹੀਂ। ਹੁਣ ਉਹਨਾਂ ਵੱਲੋਂ ਕਿਹੜੀ ਰਣਨੀਤੀ ਅਪਣਾਈ ਗਈ ਹੈ ਜਾਂ ਕਿਹੜੀ ਰਣਨੀਤੀ ਨਹੀਂ ਅਪਣਾਈ ਗਈ, ਇਸ ਦਾ ਪਤਾ ਤਾਂ ਬਾਅਦ ਚ ਲੱਗੂਗਾ। ਪਰ ਜਿਸ ਤਰੀਕੇ ਨਾਲ ਦਲਜੀਤ ਸਿੰਘ ਚੀਮੇ ਦੀ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ ਸਾਂ, ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਕੋਈ ਆਏਗਾ ਅਸੀਂ ਨਿਮਾਣੇ ਸਿੱਖ ਬਣ ਕੇ ਉੱਥੇ ਪੇਸ਼ ਹੋਵਾਂਗੇ। ਹੁਣ ਸਿੱਧੂ ਸਾਹਿਬ, ਜਿਹੜੀ ਬਾਲ ਆ ਜਿਹੜਾ ਉਹ ਜਥੇਦਾਰ ਰਘਬੀਰ ਸਿੰਘ ਹੋਣਾਂ ਦੀ ਡੀਚ ਆ, ਉਹਨਾਂ ਨੇ ਵੇਖਣਾ ਕਿ ਕੀ ਕਰਨਾ ਜਾਂ ਕੀ ਨਹੀਂ ਕਰਨਾ। ਪਰ ਸਿੱਧੂ ਸਾਹਿਬ, ਇਹਦੇ ਨਾਲ ਇੱਕ ਗੱਲ ਆਪਾਂ ਹੋਰ ਜਿਹੜੀ ਕਰਨੀ ਜ਼ਰੂਰੀ ਬਣਦੀ ਆ, ਇਹਦੇ ਨਾਲ ਅੱਜ ਜਥੇਦਾਰ ਹਰਪ੍ਰੀਤ ਸਿੰਘ ਹੋਣੀ ਜਿਹੜੇ ਕਾਰਜਕਾਰੀ ਅਕਾਲ ਤਖਤ ਦੇ ਜਥੇਦਾਰ ਆ, ਉਹਨਾਂ ਦੀ ਭੂਮਿਕਾ ਵੀ ਸਾਹਮਣੇ ਆ ਗਈ। ਜਦੋਂ ਉੱਥੇ ਪਹੁੰਚੇ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਹਾਂਜੀ, ਤੁਸੀਂ shiromani akali dal ਦੇ ਨਵੇਂ ਪ੍ਰਧਾਨ ਬਣ ਸਕਦੇ ਜੇ, ਉਹ ਬੜੇ ਸਪਸ਼ਟ ਸ਼ਬਦਾਂ 'ਚ ਕਹਿੰਦੇ ਅਜੇ ਤੱਕ ਤਾਂ ਮੈਨੂੰ ਕੋਈ ਅਪਰੋਚ ਜਿਹੜੀ ਕਿਸੇ ਨੇ ਕੀਤੀ ਨਹੀਂ, ਤੇ ਜਦੋਂ ਸਾਂਝੇ ਤੌਰ ਤੇ ਮੈਨੂੰ ਅਪਰੋਚ ਕਰਨਗੇ ਤਾਂ ਫਿਰ ਇਸ ਸੰਬੰਧੀ ਸੋਚਿਆ ਜਾ ਸਕਦਾ। ਹੁਣ ਸਿੱਧੂ ਸਾਹਿਬ, ਮੈਨੂੰ ਯਾਦ ਆ ਕਿ ਇਸ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਨਾਂ ਸੀ, ਇਹ ਜਿਹੜੀ Breaking News ਸੀ ਆਪਾਂ ਸਵੇਰ ਦੇ ਪ੍ਰੋਗਰਾਮ 'ਚ ਅੱਜ ਤੋਂ 2 ਜਾਂ 4 ਦਿਨ ਪਹਿਲਾਂ ਕੀਤੀ ਸੀ, ਤੇ ਅੱਜ ਜਥੇਦਾਰ ਹਰਪ੍ਰੀਤ ਦੀ ਅੰਦਰਲੀ ਖਾਹਿਸ਼ ਵੀ ਸਿੱਧੂ ਸਾਹਿਬ ਉਹ ਸਾਹਮਣੇ ਆ ਗਈ ਕਿ ਮਨ ਦੇ ਅੰਦਰ ਕਿਤੇ ਨਾ ਕਿਤੇ ਅਕਾਲੀ ਦਲ ਦੇ ਪ੍ਰਧਾਨਗੀ ਦੇ ਸੰਬੰਧੀ ਮਨ ਦੇ ਵਿੱਚ ਉਹਨਾਂ ਦਾ ਵੀ ਚਾਅ ਹੈਗਾ। ਹੁਣ ਇਹਨਾਂ ਸਾਰੀਆਂ ਸਥਿਤੀਆਂ ਦੇ ਸੰਦਰਭ 'ਚ ਸਿੱਧੂ ਸਾਹਿਬ ਅਗਰ ਵੇਖੋ ਤਾਂ ਬਾਗੀ ਧੜਾ ਸਿਰਫ ਤੇ ਸਿਰਫ ਇੰਨੀ ਗੱਲ ਕਹਿ ਰਿਹਾ, sukhbir singh badal ਪ੍ਰਧਾਨਗੀ ਛੱਡੇ। ਸ਼੍ਰੋਮਣੀ ਮਾਫ ਕਰਨਾ, ਅਕਾਲ ਤਖਤ ਦੇ ਸਾਬਕਾ ਜਥੇਦਾਰ, ਕਾਰਜਕਾਰੀ ਜਥੇਦਾਰ, ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਮਨ 'ਚ ਲੱਡੂ ਫੁੱਲਦਿਆਂ ਫੁੱਲਦਿਆਂ ਇੰਨੀ ਗੱਲ ਕਹਿਤੀ ਕਿ ਹਾਂ ਵੀ ਜਦੋਂ ਮੈਨੂੰ ਅਪਰੋਚ ਕਰਨਗੇ ਫਿਰ ਇਹਦੇ ਸੰਬੰਧੀ ਸੋਚਿਆ ਜਾ ਸਕਦਾ। ਤਾਂ ਸਿੱਧੂ ਸਾਹਿਬ, ਗੱਲ ਕਲੀਅਰ ਆ ਕਿ ਇਹ ਜਿਹੜੀ ਲੜਾਈ ਚੱਲ ਰਹੀ ਆ ਬਾਗੀ ਧੜੇ ਵਿਚਕਾਰ ਔਰ ਸਰਦਾਰ sukhbir singh badal ਦੇ ਵਿਚਕਾਰ, ਕਿਤੇ ਵੀ ਉਹਨਾਂ ਗੁਨਾਹਾਂ ਦੀ ਮਾਫੀ ਨੂੰ ਲੈ ਕੇ ਕਿਤੇ ਨਜ਼ਰੀ ਨਹੀਂ ਆਉਂਦਾ। ਜੇਕਰ ਸਾਰੇ ਐਪੀਸੋਡ ਨੂੰ ਗੌਰ ਨਾਲ ਵੇਖੀਏ, ਮੁੱਦਾ ਸਿਰਫ ਤੇ ਸਿਰਫ ਇਹ ਆ ਕਿ ਸਰਦਾਰ sukhbir singh badal ਨੂੰ ਜਾਂ ਬਾਦਲ ਪਰਿਵਾਰ ਨੂੰ ਇੱਕ ਪਾਸੇ ਕਰਕੇ shiromani akali dal ਦੇ ਉੱਤੇ ਆਪਾਂ ਕਾਬਜ਼ ਹੋਣਾ ਕਿਸੇ ਵੀ ਸੂਰਤ ਵਿੱਚ। ਹੁਣ ਇਹ ਜਿਹੜਾ ਯਤਨ ਹੈਗਾ, ਜੇਕਰ ਇਹਨਾਂ ਐਨਾਲਿਸਿਸ ਸਾਰੀਆਂ ਸਥਿਤੀਆਂ ਦਾ ਤੁਸੀਂ ਵਿਸ਼ਲੇਸ਼ਣ ਕਰੋ, ਖਾਸ ਤੌਰ ਤੇ ਬਾਗੀ ਧੜੇ ਦੀ ਐਕਟੀਵਿਟੀਜ਼ ਦਾ, ਤਾਂ ਕਿਤੇ ਨਾ ਕਿਤੇ ਜਾ ਕੇ ਗੱਲ ਉੱਥੇ ਹੀ ਰੁਕਦੀ ਆ ਜਿਹੜਾ ਸਰਦਾਰ sukhbir singh badal ਸਮੇਂ-ਸਮੇਂ ਤੇ ਇਲਜ਼ਾਮ ਲਾਉਂਦੇ ਰਹੇ ਕਿ ਹਾਂ ਭਈ ਇਹ ਬਾਦਲ ਪਰਿਵਾਰ ਦੇ, ਮਾਫ ਕਰਨਾ, ਭਾਜਪਾ ਦੇ ਇਸ਼ਾਰੇ ਤੇ ਸਾਰਾ ਕੁਝ ਕਰ ਰਹੇ ਆ। ਜਿਸ ਦਿਨ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਆ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਰਦਾਰ sukhbir singh badal ਉਹਨਾਂ ਨੇ ਇੱਕ ਗੱਲ ਕਹੀ ਕਿ ਜਦੋਂ ਭਾਜਪਾ ਨਾਲ ਸਾਡਾ ਗੱਠਜੋੜ ਹੋ ਰਿਹਾ ਸੀ, ਜੇਪੀ ਨੱਡਾ ਔਰ ਅਮਿਤ ਸ਼ਾਹ ਨਾਲ ਮੇਰੀ ਮੀਟਿੰਗ ਚੱਲ ਰਹੀ ਸੀ, ਤੇ ਜਦੋਂ ਮੈਂ ਭਾਜਪਾ ਦੀਆਂ ਸ਼ਰਤਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਤਾਂ ਉਸ ਵਕਤ ਉਹਨਾਂ ਦੋ ਨੇਤਾਵਾਂ ਨੇ ਇੰਨੀ ਗੱਲ ਕਹੀ ਕਿ ਠੀਕ ਆ, ਜੇਕਰ ਤੁਸੀਂ ਗੱਠਜੋੜ ਨਹੀਂ ਕਰਦੇ ਤਾਂ ਤੁਹਾਡੇ ਮੁਕਾਬਲੇ ਇੱਕ ਵੱਡੀ ਸ਼ਕਤੀ ਜਿਹੜੀ ਆ ਪੰਜਾਬ 'ਚ ਉੱਭਰ ਸਕਦੀ ਤੁਹਾਡੇ ਬਰਾਬਰ ਦੀ। ਤਾਂ ਆਹ ਸਰਦਾਰ ਸੁਖਬੀਰ ਸਿੰਘ ਉਹਨਾਂ ਦੀ ਆਰਡਰ ਸਟੇਟਮੈਂਟ ਹੈ ਜਿਹੜੀ ਉਹਨਾਂ ਨੇ ਕੋਰ ਕਮੇਟੀ 'ਚ ਦਿੱਤੀ। ਹੁਣ ਉਸ ਤੋਂ ਮਗਰੋਂ ਤੁਸੀਂ ਘਟਨਾਵਾਂ ਵੇਖ ਲਓ ਕਿਸ ਤਰੀਕੇ ਦੀਆਂ ਬਣਦੀਆਂ ਨੇ। ਇਹ ਚੋਣਾਂ ਤੋਂ ਪਹਿਲਾਂ ਦੀ ਗੱਲ ਉਹਨਾਂ ਨੇ ਗੱਲ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ ਕਾਗਜ਼ ਭਰਦੇ ਆ, ਜਿੱਤਦੇ ਆ, ਭਾਰੀ ਬਹੁਮਤ ਨਾਲ ਜਿੱਤਦੇ ਆ। ਅੱਜ ਤੱਕ ਉਹਨਾਂ ਨੂੰ ਸਹੁੰ ਨਹੀਂ ਚੁਕਾਈ, ਨਾ ਉਹਨਾਂ ਨੂੰ ਪੈਰੋਲ ਤੇ ਰਿਹਾ ਕੀਤਾ ਗਿਆ। ਉਸ ਤੋਂ ਮਗਰੋਂ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਆਵਾਜ਼ ਉਠਾ ਦਿੰਦੇ ਆ, ਤੇ ਅੱਜ ਇਹ ਬਾਗੀ ਧੜਾ ਪੂਰਨ ਤੌਰ ਤੇ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਣ ਤੋਂ ਪਹਿਲਾਂ ਜਾ ਕੇ ਉਹਨਾਂ ਦੇ ਘਰ ਭਾਈ ਅੰਮ੍ਰਿਤਪਾਲ ਦੇ ਘਰ ਵਿੱਚ ਬੈਠ ਜਾਂਦਾ ਤੇ ਉਹਦੇ ਮਾਪਿਆਂ ਨੂੰ ਮਿਲਦਾ। ਹੁਣ ਇਹ ਜਿਹੜਾ ਵਰਤਾਰਾ ਹੈ ਸਿੱਧੂ ਸਾਹਿਬ, ਇਹ ਕੀ ਸਿੱਧ ਕਰਦਾ? ਉਹੀ ਸਿੱਧ ਕਰਦਾ ਜਿਹੜੀ sukhbir singh badal ਨੇ ਉਹ ਸਟੇਟਮੈਂਟ ਦਿੱਤੀ ਕਿ ਇੱਕ ਅਜਿਹੇ ਧੜੇ ਨੂੰ ਭਾਜਪਾ ਜਿਹੜੀ ਹੈ ਪੰਜਾਬ 'ਚ ਖੜਾ ਕਰਨ ਦੇ ਮੂਡ 'ਚ ਆ, ਜਿਸ ਦੇ ਨਾਲ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਸਕੇ। ਜਿਹੜੀਆਂ ਸਥਿਤੀਆਂ ਪੇਸ਼ ਹੋ ਰਹੀਆਂ ਜਾਂ ਜਿਹੜੀਆਂ ਸਥਿਤੀਆਂ ਬਣਦੀਆਂ ਪਈਆਂ ਨੇ, ਉਹਦੇ ਵਿੱਚ ਤਾਂ sukhbir singh badal ਦਾ ਇਹ ਕਹਿਣਾ ਕਿ ਭਾਜਪਾ ਜਿਹੜੀ ਕਮਜ਼ੋਰ ਕਰ ਰਹੀ ਹੈ ਔਰ ਬਾਗੀ ਧੜੇ ਉਹਨਾਂ ਦੇ ਇਸ਼ਾਰਿਆਂ ਤੇ ਖੇਡਦੇ, ਕਿਤੇ ਨਾ ਕਿਤੇ ਇਹ ਉਹਨਾਂ ਦਾ ਦਾਅਵਾ ਠੀਕ ਮਹਿਸੂਸ ਹੁੰਦਾ, ਕਿਉਂਕਿ ਬੀਤੇ ਸਮੇਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਔਰ ਜਾਂ ਜਿਸ ਤਰੀਕੇ ਨਾਲ ਇਸ ਬਾਗੀ ਧੜੇ ਵਿੱਚ ਜਿਹੜੇ ਨੇਤਾ ਨੇ ਉਹਨਾਂ ਦੇ ਭਾਜਪਾ ਨੇਤਾਵਾਂ ਨਾਲ ਕਿਹੋ ਜਿਹੇ ਸੰਬੰਧ ਨੇ। ਹੁਣ ਗੱਲ ਫਿਰ ਮੈਂ ਉੱਥੇ ਆ ਗਈ ਜਿੱਥੋਂ ਗੱਲ ਸ਼ੁਰੂ ਕੀਤੀ, ਮਾਫੀਨਾਮੇ ਦੀ ਗੱਲ। ਮਾਫੀਨਾਮਾ ਨਹੀਂ ਆ, ਉਹ ਮਾਫੀ ਵਾਰ ਆ ਜਿਹੜਾ ਸਰਦਾਰ sukhbir singh badal ਦੇ ਖਿਲਾਫ ਕੀਤਾ ਗਿਆ। ਜੇਕਰ ਵਾਕਿਆ ਹੀ ਇਹ ਲੋਕ ਇੰਨੇ ਦੁਖੀ ਹੋਏ ਹੁੰਦੇ ਤਾਂ ਸੁਖਵਿੰਦਰ ਜੀ ਫਿਰ ਇਹ ਆਵਾਜ਼ ਪਹਿਲਾਂ ਉੱਠਦੀ। ਹੁਣ ਇਹ ਗੱਲਾਂ ਚੱਲੀਆਂ ਨੇ, ਅੱਜ ਕੀ ਚਾਰ ਨੁਕਤੇ ਤੁਸੀਂ ਗਿਣਾਤੇ।
ਪਰ ਇੱਕ ਗੱਲ ਹੈਰਾਨੀ ਆ ਸਰਦਾਰ sukhbir singh badal ਇਸ ਮੁਆਫੀਨਾਮੇ ਦੇ ਬਾਰੇ ਅੱਜ ਕੁਝ ਨਹੀਂ ਬੋਲੇ।
ਹੁਣ ਇਹ ਬਿਲਕੁਲ ਨਾ ਕੋਈ ਸਟੇਟਮੈਂਟ ਵੀ ਉਹਨਾਂ ਦੀ ਨਹੀਂ ਆਈ, ਨਾ ਉਹਨਾਂ ਨੇ ਚੰਗਾ ਕਿਹਾ, ਨਾ ਉਹਨਾਂ ਨੇ ਮਾੜਾ ਕਿਹਾ। ਹੁਣ ਸਿੱਧੂ ਸਾਹਿਬ ਜਿਹੜੀਆਂ ਸਥਿਤੀਆਂ ਨੇ ਉਹ ਹੁਣ ਉਸ ਪਾਸੇ ਵੀ ਜਾਣਗੀਆਂ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਜਿਹੜੀ ਰਿਪੋਰਟ ਸੀ ਜਿਹਦੇ ਵਿੱਚ ਕਈ ਕੁਝ ਉਹਨਾਂ ਨੇ ਕਿਹਾ ਗਿਆ, ਅੱਛਾ ਉਸ ਰਿਪੋਰਟ ਦੇ ਸੰਬੰਧੀ ਤਾਂ ਇਹਨਾਂ ਬਾਗੀ ਧੜਿਆਂ ਨੇ ਕੋਈ ਗੱਲ ਹੀ ਨਹੀਂ ਕੀਤੀ। ਚਾਹੀਦਾ ਤਾਂ ਫਿਰ ਇਹ ਵੀ ਸੀ ਕਿ ਉਸ ਰਿਪੋਰਟ ਦੀ ਵੀ ਗੱਲ ਕਰ ਦਿੰਦੇ ਕਿ ਹਾਂ ਭਈ ਉਹ ਰਿਪੋਰਟ ਜਿਹੜੀ ਆ ਬਾਦਲ ਪਰਿਵਾਰ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦਿਨਾਂ 'ਚ ਦੋਸ਼ ਲੱਗਦੇ ਰਹੇ, ਮਾਫ ਕਰਦਾ ਹਾਈ ਕੋਰਟ ਦੇ ਕਿਸੇ ਵੀ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਕਰਨ ਦਾ ਆਪਾਂ ਨੂੰ ਹੱਕ ਨਹੀਂ, ਨਾ ਮੈਂ ਕਰ ਰਿਹਾ, ਪਰ ਉਸ ਸਮੇਂ ਦੇ ਵਿੱਚ ਐਲੀਗੇਸ਼ਨ ਇਹ ਲੱਗੇ ਸੀ ਕਿ ਇਹ ਜਿਹੜੇ ਜੱਜ ਸੀ ਉਹ ਕਿਸੇ ਨਾ ਕਿਸੇ ਸਮੇਂ ਜਿਹੜੇ ਬਾਦਲ ਪਰਿਵਾਰ ਦੇ ਉਹ ਖਾਸਮ ਖਾਸ ਰਹੇ, ਖਾਸ ਤੌਰ ਤੇ ਹਰਿਆਣਾ ਦੇ ਚੌਟਾਲਾ ਪਰਿਵਾਰਾਂ ਦੇ ਨਾਲ। ਤਾਂ ਫਿਰ ਕੁਦਰਤੀ ਹੈ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਜਿਹੜੀ ਉਹ ਰਿਪੋਰਟ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਖਾਰਜ ਹੋਈ, ਉਹਦੇ ਉੱਤੇ ਵੀ ਸਵਾਲ ਉੱਠਣੇ ਚਾਹੀਦੇ ਆ। ਉਹਦੇ ਉੱਤੇ ਵੀ ਫਿਰ ਇਸ ਬਾਗੀ ਧੜੇ ਨੂੰ ਆਪਣਾ ਸਪਸ਼ਟੀਕਰਨ ਜਿਹੜਾ ਜ਼ਰੂਰ ਦੇ ਦੇਣਾ ਚਾਹੀਦਾ ਕਿ ਹਾਂ ਵੀ ਉਹ ਕੀ ਕੁਝ ਹੋਇਆ। ਸੋ ਕਹਿਣ ਦਾ ਅਰਥ ਹੈ ਕਿ ਬਾਗੀ ਧੜੇ ਨੇ ਕੇਵਲ ਤੇ ਕੇਵਲ ਉਹੀ ਨੁਕਤੇ ਉਠਾਏ ਨੇ ਕਿ ਜਿਨ੍ਹਾਂ ਨੁਕਤਿਆਂ ਦੇ ਨਾਲ ਉਹਨਾਂ ਨੂੰ ਕੋਈ ਫਾਇਦਾ ਹੋਵੇ ਤਾਂ ਸੁਖਬੀਰ ਬਾਦਲ ਦੇ ਉੱਤੇ ਇੱਕ ਪ੍ਰੈਸ਼ਰ ਜਿਹੜਾ ਬਣੇ, ਕਿਉਂਕਿ ਸਰਦਾਰ sukhbir singh badal ਨੇ ਅੱਜ ਤੱਕ ਕਦੇ ਵੀ ਇਹ ਗੱਲ ਮੰਨੀ ਨਹੀਂ ਕਿ ਬਾਬੇ ਨੂੰ ਮਾਫੀ ਦਿਵਾਉਣ ਦੇ ਵਿੱਚ ਉਹਨਾਂ ਦਾ ਹੱਥ ਸੀ ਜਾਂ ਕੇਸ ਜਿਹੜੇ ਵਾਪਸ ਲਏ ਉਹਨਾਂ ਦਾ ਹੱਥ ਸੀ। ਸਰਦਾਰ sukhbir singh badal ਨੇ ਕਦੇ ਵੀ ਇੱਕ ਵੀ ਸ਼ਬਦ ਜਿਹੜਾ ਇਸ ਸੰਦਰਭ ਦੇ ਵਿੱਚ ਨਹੀਂ ਬੋਲਿਆ, ਭੁੱਲਾਂ ਚੁੱਕਾਂ ਦੀ ਮਾਫੀ ਜਿਹੜੀ ਉਹ ਮੰਗਦੇ ਰਹੇ ਆ। ਬਾਕੀ ਅਖੀਰ 'ਚ ਜੇ ਮੈਂ ਸੰਖੇਪ ਨੂੰ ਇਸ ਗੱਲ 'ਚ ਕਰਾਂ ਤੇ ਅੱਜ ਦੀ ਜਿਹੜੀ ਆ ਦੋਵਾਂ ਧੜਿਆਂ ਨੇ ਆਪੋ ਆਪਣਾ ਸ਼ਕਤੀ ਪ੍ਰਦਰਸ਼ਨ ਜਿਹੜਾ ਕੀਤਾ। ਹੁਣ ਇੱਕ ਸ਼ਕਤੀ ਪ੍ਰਦਰਸ਼ਨ ਚੰਡੀਗੜ੍ਹ ਸਰਦਾਰ sukhbir singh badal ਨੇ ਕੀਤਾ, ਦੂਜਾ ਸ਼ਕਤੀ ਪ੍ਰਦਰਸ਼ਨ ਮਾਫੀਨਾਮੇ ਦੇ ਰੂਪ ਦੇ ਵਿੱਚ ਬਾਗੀ ਧੜੇ ਦੇ ਉਮੀਦਵਾਰਾਂ ਨੇ ਕੀਤਾ। ਹੁਣ ਇਹ ਜਿਹੜਾ ਫੈਸਲਾ ਪੰਥ ਨੇ ਕਰਨਾ, ਉਹ ਪੰਥ ਜਿਹੜਾ ਬੀਤੇ 10 ਸਾਲਾਂ ਤੋਂ ਅਕਾਲੀ ਦਲ ਤੋਂ ਦੂਰ ਆ, ਉਹਨੇ ਵੇਖਣਾ ਕਿ ਸੱਚਾ ਕੌਣ ਆ, ਝੂਠਾ ਕੌਣ ਆ। ਬਾਕੀ ਜਥੇਦਾਰ ਦੀ ਜਿਹੜੀ ਭੂਮਿਕਾ ਆ ਸੁਖਵਿੰਦਰ ਜੀ, ਉਹ ਵੀ 2-4 ਦਿਨਾਂ 'ਚ ਪਤਾ ਲੱਗ ਜੂਗੀ ਉਹ ਕੀ ਚਾਹੁੰਦੇ ਆ ਜਾਂ ਕੀ ਨਹੀਂ ਕਰਦੇ। ਬਾਕੀ ਅੱਜ ਦੀ ਇਸ ਘਟਨਾ ਨੂੰ ਬੜੇ ਚਿਹਰੇ ਜਿਹੜੇ ਆ ਉਹ ਨੰਗੇ ਹੋਏ ਆ, ਖਾਸ ਤੌਰ ਤੇ ਬਾਗੀ ਧੜਿਆਂ ਦਾ, ਕਈ ਲੋਕਾਂ ਦਾ, ਕਿ ਹਾਂ ਭਈ ਉਹ ਅਸਲ 'ਚ ਚਾਹੁੰਦੇ ਕੀ ਨੇ, ਕਿ ਵਾਕਈ ਉਹ ਪੰਥ ਹਿਤੈਸ਼ੀ ਨੇ ਤੇ ਜਾਂ ਕੇਵਲ ਕੁਰਸੀ ਨਾਲ ਬੱਝੇ ਨੇ। ਅੱਜ ਦੀਆਂ ਘਟਨਾਵਾਂ ਨੇ ਸਿੱਧੂ ਜੀ ਇਹ ਸਾਰਾ ਕੁਝ ਕਲੀਅਰ ਕਰ ਦਿੱਤਾ ਜੀ।
ਬਿਲਕੁਲ, ਚਲੋ ਦੇਖਦੇ ਹਾਂ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਹੁਣ ਕੀ ਬਣੂਗਾ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਘਰੇ ਜਾ ਕੇ ਉਹਨਾਂ ਨੇ ਬਹੁਤ ਵੱਡੀ ਚਰਚਾ ਛੇੜ ਦਿੱਤੀ ਹੈ ਬਾਗੀ ਧੜੇ ਦੇ ਵੱਲੋਂ। ਚਲੋ ਦੇਖਦੇ ਹਾਂ ਹੁਣ ਅੱਗੇ ਇਹਦਾ ਕੀ ਬਣਦਾ। ਚਲੋ ਅਣਖੀ ਸਾਹਿਬ, ਦੂਜੇ ਬੰਨੇ ਜਲੰਧਰ ਜਿਮਨੀ ਚੋਣ ਤੇ ਸਾਰਿਆਂ ਦੀ ਅੱਖ ਆ, ਵਕਾਰ ਦਾ ਸਵਾਲ ਜਿੱਥੇ ਰਾਜਾ ਵੜਿੰਗ ਦੇ ਲਈ ਬਣੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਕਾਂਗਰਸ ਦੇ ਲੀਡਰ ਹੈ ਉਹ ਇਸ ਕਰਕੇ ਰਾਜੇ ਵੜਿੰਗ ਦੇ ਮਗਰ ਪੈ ਗਏ। ਉਹ ਕਹਿੰਦੇ ਕਿ ਠੀਕ ਆ, ਅਸੀਂ ਚੋਣਾਂ ਦੇ ਵਿੱਚ 7 ਸੀਟਾਂ ਜ਼ਰੂਰ ਜਿੱਤ ਲਈਆਂ, ਪਰ ਉਹਨਾਂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਨੇ ਉਹ ਅਸੀਂ ਉਨੇ ਵਧੀਆ ਪ੍ਰਦਰਸ਼ਨ ਨਹੀਂ ਕਰ ਸਕੇ। ਦੂਜੇ ਪਾਸੇ Aam Aadmi Party ਜਿਹੜੀ ਹੈ ਉਹ ਅੰਦਰ ਖਾਤੇ Bhagwant Maan ਦੇ ਪਿੱਛੇ ਪੈ ਗਈ, ਉਹ ਕਹਿੰਦੇ ਕਿ 13 ਦੇ ਵਿੱਚੋਂ ਸਿਰਫ ਆਈਆਂ ਹੀ 3 ਨੇ। ਉਧਰ ਬੀਜੇਪੀ ਲਈ ਵੀ ਇਹ ਸੀਟ ਵਕਾਰ ਦਾ ਸਵਾਲ ਹੈ, ਜੇਕਰ ਉਹਨਾਂ ਨੇ ਆਪਣੀ ਮੁੱਛ ਖੜੀ ਰੱਖਣੀ ਹੈ, ਬੇਸ਼ੱਕ ਉਹਨਾਂ ਨੂੰ ਸੀਟ ਤਾਂ ਕੋਈ ਨਹੀਂ ਆਈ, ਪਰ ਉਹ ਇਸ ਬਾਰੇ ਜ਼ਰੂਰ ਕਹਿੰਦੇ ਆ ਕਿ ਭਾਈ ਸਾਡੀ ਵੋਟ ਪਰਸੈਂਟੇਜ ਜਿਹੜੀ ਆ ਉਹ ਵਧੀਆ। ਤਾਂ ਕਿਵੇਂ ਦੇਖਦੇ ਹੋ ਤਿੰਨਾਂ ਪਾਰਟੀਆਂ ਦੇ ਲਈ ਵਕਾਰ ਦਾ ਸਵਾਲ ਹੈ, shiromani akali dal ਤੋਂ ਬਾਹਰ ਹੈ ਤੇ ਉੱਥੇ ਸਥਿਤੀਆਂ ਗਰਾਊਂਡ ਤੇ ਕੀ ਬਣੀਆਂ ਹੋਈਆਂ ਨੇ? ਪਤਾ ਲੱਗਿਆ ਕਿ ਬੀਜੇਪੀ ਨੂੰ ਬੇਸ਼ੱਕ 42,000 ਵੋਟ ਪੈ ਗਈ ਸੀਗੀ ਆ ਲੋਕ ਸਭਾ ਚੋਣਾਂ ਦੇ ਵਿੱਚ ਤੇ ਕਾਂਗਰਸ ਨੂੰ 44,000 ਤੇ Aam Aadmi Party ਨੂੰ ਸਿਰਫ 15,000 ਹੀ ਸੀ। ਹੁਣ ਕਹਿੰਦੇ ਪਤਾ ਲੱਗਿਆ ਹੈ ਕਿ Aam Aadmi Party ਥੋੜ੍ਹੀ ਜਿਹੀ ਅਪ ਹੁੰਦੀ ਨਜ਼ਰ ਆ ਰਹੀ ਹੈ, ਬੀਜੇਪੀ ਥੋੜ੍ਹੀ ਜਿਹੀ ਡਾਊਨ ਹੁੰਦੀ ਨਜ਼ਰ ਆ ਰਹੀ ਹੈ ਔਰ ਮੁਕਾਬਲਾ ਕਹਿੰਦੇ ਹੋ ਸਕਦਾ ਕਿ ਬਣ ਜੇ ਜਿਹੜਾ Aam Aadmi Party ਤੇ ਕਾਂਗਰਸ ਦਾ। ਹਾਲਾਂਕਿ ਦਿਨ ਹਾਲੇ ਪਏ ਆ, ਸਥਿਤੀਆਂ ਚੇਂਜ ਵੀ ਹੋ ਸਕਦੀਆਂ ਨੇ, ਪਰ ਫਿਲਹਾਲ ਦੀ ਘੜੀ ਕਹਿੰਦੇ ਆ ਕਿ ਮੁਕਾਬਲਾ ਜਿਹੜਾ ਆਪ ਤੇ ਕਾਂਗਰਸ ਦਾ ਬਣਦਾ ਜਾ ਰਿਹਾ ਹੈ। ਸ਼ੀਤਲ ਅੰਗੁਰਾਲ ਦੀ ਛਵੀ ਕਹਿੰਦੇ ਕਾਫੀ ਮਾੜੀ ਮੰਨੀ ਜਾ ਰਹੀ ਹੈ ਉੱਥੇ, ਇਸ ਕਰਕੇ ਗ੍ਰਾਫ ਡਿੱਗ ਰਿਹਾ ਬੀਜੇਪੀ ਦਾ। ਹਾਲਾਂਕਿ 42,000 ਵੋਟ ਜਿਹੜੀ ਪਈ ਆ ਤੇ ਉਦੋਂ ਸ਼ੀਤਲ ਅੰਗੁਰਾਲ ਤੇ ਰਿੰਕੂ ਹੀ ਅੱਗੇ ਸੀਗੇ, ਪਰ ਹੁਣ ਸਥਿਤੀਆਂ ਉੱਤੇ ਕੀ ਬਣਨਗੀਆਂ ਸਾਹਿਬ?
ਸਿੱਧੂ ਜੀ, ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਕਿ ਰਾਜਾ ਵੜਿੰਗ ਬੇਸ਼ੱਕ 7 ਸੀਟਾਂ ਜਿੱਤ ਗਏ, ਪਰ ਲੀਡਰ ਉਹਨਾਂ ਦੇ ਮਗਰ ਪਏ ਨੇ ਕਾਂਗਰਸ ਦੇ ਕਿ ਵਿਧਾਨ ਸਭਾ ਦੇ ਵਿੱਚੋਂ ਕਾਂਗਰਸ ਚੰਗਾ ਪ੍ਰਦਰਸ਼ਨ ਨਹੀਂ ਕਰ ਪਾਈ। ਅੱਜ ਵੀ ਇੱਕ ਮਾੜੀ ਘਟਨਾ ਜਿਹੜੀ ਉਹਨਾਂ ਨਾਲ ਵਾਪਰੀ ਹੈ, ਪਰ ਉਹ ਬਚ ਗਏ ਨੇ ਕਿ ਪਤਾ ਲੱਗਾ ਕਿ ਉਹ ਮੀਟਿੰਗ ਨੂੰ ਸੰਬੋਧਨ ਕਰ ਸੀ, ਕਿਸਾਨ ਜਿਹੜਾ ਆਵਾਰਾ ਸਾਨ ਉਹਨਾਂ ਦੇ ਪਿੱਛੇ ਪੈ ਗਿਆ ਉਸ ਮੀਟਿੰਗ ਦੇ ਵਿੱਚ ਤੇ ਮਸਾਂ ਉਹਨਾਂ ਨੇ ਆਪਣੇ ਆਪ ਨੂੰ ਬਚਾਇਆ। ਇਹ ਵੀ ਅੱਜ ਉੱਥੇ ਘਟਨਾ ਜਿਹੜੀ ਵਾਪਰੀ ਹੈ। ਹੁਣ ਇਹ ਜ਼ਿਕਰ ਤਾਂ ਕੀਤਾ ਕਿਉਂਕਿ ਘਟਨਾਵਾਂ ਇਸ ਤਰੀਕੇ ਨਾਲ ਵਾਪਰਦੀਆਂ ਰਹਿੰਦੀਆਂ ਨੇ ਜਾਂ ਵਾਪਰ ਜਾਂਦੀਆਂ ਨੇ। ਸਿੱਧੂ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਉੱਥੇ ਟੱਕਰ ਦਾ ਜਿਹੜੀਆਂ ਪਾਰਟੀਆਂ ਦੀ ਸਥਿਤੀ ਹੈ, ਤੇ ਸਿੱਧੂ ਸਾਹਿਬ ਤੁਸੀਂ ਆਪਣੀ ਗੱਲ 'ਚ ਕਹੀ ਕਿ shiromani akali dal ਜਿਹੜਾ ਬਿਲਕੁਲ ਲਾਈਨ ਕਿਤੇ ਲਾਈਨ 'ਚ ਹੈ ਨਹੀਂ ਬੀਬੀ ਸੁਰਜੀਤ ਕੌਰ ਹੋਣੀ। ਸਿੱਧੂ ਸਾਹਿਬ, ਮੈਂ ਚਲੋ ਤੁਹਾਡੀ ਗੱਲ ਨਾਲ ਪੂਰਨ ਤੌਰ ਤੇ ਸਹਿਮਤ ਹਾਂ ਕਿ ਉਸ ਪੱਖ ਤੋਂ ਤਾਂ ਨਹੀਂ ਹੈਗਾ, ਪਰ ਜਿਸ ਦਿਨ ਦੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਉਹ ਗਰੀਬ ਘਰ ਦੇ ਨੇ ਤਾਂ ਉਹਨੂੰ ਚੋਣ ਜਿਹੜੀ ਨਹੀਂ ਸੀ ਲੜਨੀ ਚਾਹੀਦੀ, ਸੁਖਵਿੰਦਰ ਜੀ ਉਸ ਦਿਨ ਤੋਂ ਖਾਸ ਤੌਰ ਤੇ ਜਿਹੜੇ ਇਹ ਚੋਣ ਲੜਾ ਰਹੇ ਨੇ ਨੇਤਾ ਔਰ ਖਾਸ ਤੌਰ ਤੇ ਉੱਥੋਂ ਦੇ ਜਿਹੜੇ ਸਿੱਖ ਹਲਕੇ ਨੇ, ਸਿੱਧੂ ਸਾਹਿਬ ਉਹਨਾਂ ਨੇ ਮਨ ਜ਼ਰੂਰ ਬਣਾਇਆ ਕਿ ਡੈਂਟ ਜਿਹੜਾ ਆਪਾਂ ਜ਼ਰੂਰ ਪਾਉਣਾ, ਖਾਸ ਤੌਰ ਤੇ ਪੈਸੇ ਦੇ ਪੱਖ ਤੋਂ, ਹਰ ਪੱਖ ਤੋਂ ਸਪੋਰਟ ਜਿਹੜੀ ਆ ਬੀਬੀ ਦੇ ਹੱਕ ਦੇ ਵਿੱਚ ਦਿੱਤ ਰਹੀ ਆ, ਕਿਉਂਕਿ ਸਰਦਾਰ ਦਲਜੀਤ ਸਿੰਘ ਚੀਮੇ ਨੇ ਇੰਨੀ ਗੱਲ ਜਿਹੜੀ ਕਹੀ ਉਸ ਦਾ ਅਸਰ ਸਿੱਧੂ ਸਾਹਿਬ ਜ਼ਰੂਰ ਉਲਟਾ ਜਿਹੜਾ ਪਿਆ ਆ, ਖਾਸ ਤੌਰ ਤੇ ਸਿੱਖ ਹਲਕਿਆਂ ਦੇ ਵਿੱਚ ਉਹਨਾਂ ਅਕਾਲੀ ਵਰਕਰਾਂ ਤੇ ਜਾਂ ਉਹਨਾਂ ਅਕਾਲੀ ਸਪੋਰਟਰਾਂ ਦੇ ਜਿਹੜੇ ਬੀਤੇ ਲੰਮੇ ਸਮੇਂ ਤੋਂ akali dal ਦੀ ਰੀੜ੍ਹ ਦੀ ਹੱਡੀ ਰਹੇ ਨੇ।
ਸਵਾਲ ਉਠਾਉਂਦੇ ਨੇ ਕਿ ਕੀ ਜਿਹੜਾ ਅਕਾਲੀ ਦਲ ਭਾਈ ਲਾਲੋਆਂ ਦੀ ਪਾਰਟੀ ਨਹੀਂ, ਕੇਵਲ ਜਗੀਰਦਾਰਾਂ ਦੀ ਪਾਰਟੀ ਹੈ। ਤੇ ਸਿੱਧੂ ਸਾਹਿਬ, ਇਸ ਤਰੀਕੇ ਨਾਲ ਲੱਗ ਰਿਹਾ ਕਿ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਤਾਂ ਬੀਬੀ ਨੇ 2600 ਵੋਟ ਖੜੀ ਸੀ, ਪਰ ਜੇਕਰ ਲੋਕ ਨਾਲ ਤੁਰ ਪੈਣ, ਘੱਟ ਤੋਂ ਘੱਟ ਬੀਬੀ ਜਿਹੜੀਆਂ ਸਥਿਤੀਆਂ ਉੱਥੇ ਬਣੀਆਂ ਨੇ ਇਸ ਵੇਲੇ, ਕਿਉਂਕਿ ਜਲੰਧਰ ਦਾ ਮੇਰਾ ਨਜ਼ਦੀਕੀ ਸੰਬੰਧ ਹੈਗਾ, ਤਾਂ ਸਿੱਧੂ ਸਾਹਿਬ ਘੱਟ ਤੋਂ ਘੱਟ ਜੇਕਰ ਮੈਂ ਗੱਲ ਕਰਾਂ ਬੀਬੀ 10 ਤੋਂ 15 ਹਜ਼ਾਰ ਜਿਹੜੀ ਵੋਟ ਆ ਉਹ ਲਵੇਗੀ। ਜਿੱਤਣ ਜੁੱਤਣ ਵਾਲੀ ਗੱਲ ਜਿਹੜੀ ਛੱਡ ਦਿਓ, ਜੇਕਰ ਇੰਨੀ ਵੋਟ ਉਹ ਲੈ ਜਾਂਦੀ ਹੈ ਬੀਬੀ ਆਪਣੇ ਇਹਨਾਂ ਸਪੋਰਟਰਾਂ ਦੇ ਸਿਰ ਤੇ, ਤਾਂ ਸਿੱਧੂ ਸਾਹਿਬ ਉੱਥੋਂ ਦੇ ਜਿਹੜੇ ਰਾਜਨੀਤਿਕ ਸਮੀਕਰਨ ਨੇ ਉਹ ਜ਼ਰੂਰ ਬਦਲਣਗੇ। ਤਾਂ ਉਸ ਦਾ ਨੁਕਸਾਨ ਜਿਹੜਾ ਉਹ ਜਿਹੜੀ ਬੀਬੀ ਨੂੰ ਵੋਟ ਪੈਣੀ ਆ ਉਹ Aam Aadmi Party ਦੀ ਵੋਟ ਵੀ ਹੋ ਸਕਦੀ ਆ, ਕਾਂਗਰਸ ਦੀ ਵੋਟ ਵੀ ਹੋ ਸਕਦੀ ਆ ਤੇ ਬੀਜੇਪੀ ਦੀ ਵੋਟ ਵੀ ਹੋ ਸਕਦੀ, ਜੋ ਹਾਈਪੋਥੀਸਿਸ ਜਿਹੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਸ ਵੇਲੇ Aam Aadmi Party ਨੇ ਅੱਜ ਇੱਕ ਤਕੜਾ ਝਟਕਾ ਜਿਹੜਾ ਆ ਉਹ ਬੀਜੇਪੀ ਨੂੰ ਦਿੱਤਾ। ਬੀਜੇਪੀ ਦਾ ਡਿਪਟੀ ਮੇਅਰ, ਸਾਬਕਾ ਡਿਪਟੀ ਮੇਅਰ ਨੂੰ ਉਹਨਾਂ ਨੇ Aam Aadmi Party ਦੇ ਵਿੱਚ ਸ਼ਾਮਲ ਕਰ ਲਿਆ। ਦੂਜੇ ਪਾਸੇ ਇਹ ਵੀ ਪਤਾ ਲੱਗਾ ਕਿ ਸ਼ੀਤਲ ਅੰਗੁਰਾਲ ਦੇ ਭਰਾ ਦੇ ਉੱਤੇ ਕਥਿਤ ਤੌਰ ਤੇ ਕੋਈ ਇਸ ਤਰੀਕੇ ਦਾ ਪਤਾ ਲੱਗਾ ਕਿ ਕਾਨੂੰਨੀ ਕਾਰਵਾਈ ਜਿਹੜੀ ਫਰਾਡ ਦੇ ਕੇਸਾਂ ਦੇ ਵਿੱਚ ਜਿਹੜੀ ਉਹ ਹੋ ਰਹੀ ਹੈ, ਚਰਚਾਵਾਂ ਨੇ, ਉਹਦੀ ਸੰਬੰਧੀ ਪੁਸ਼ਟੀ ਨਹੀਂ। ਹੁਣ ਕਮਾਨ ਜਿਹੜੀ ਆ ਉਹ ਰਾਜਾ ਵੜਿੰਗ ਨੇ ਵੀ ਸੰਭਾਲੀ ਹੈ, ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਵੀ ਸੰਭਾਲੀ ਹੈ, ਤੇ ਦੂਸਰੇ ਪਾਸੇ Bhagwant Maan ਹੋਣੀ ਆਪ ਆਪਣਾ ਡੇਰਾ ਆਪਣੇ ਪਰਿਵਾਰ ਸਮੇਤ ਬਣਾ ਕੇ ਉੱਥੇ ਜਲੰਧਰ 'ਚ ਬੈਠੇ। Aam Aadmi Party ਦੀ ਸਿੱਧੂ ਸਾਹਿਬ ਸਥਿਤੀ ਜਿਹੜੀ ਅਜੇ ਥੋੜ੍ਹੀ ਜਿਹੀ ਅਪ ਹੋਈ ਆ, ਪਰ ਅਸੀਂ ਇੰਨੀ ਗੱਲ ਨਹੀਂ ਕਹਿ ਸਕਦੇ ਕਿ ਕਾਂਗਰਸ ਨੂੰ ਉਹ ਜ਼ਬਰਦਸਤ ਟੱਕਰ ਦੇ ਸਕਦੀ ਆ, ਕਿਉਂਕਿ 15,000 ਤੋਂ ਲੈ ਕੇ ਜਦੋਂ ਦੋਵਾਂ ਦੀ ਗੱਲ ਕਰੀ ਤੇ 28,000 ਦੀਆਂ ਵੋਟਾਂ ਦਾ ਫਰਕ ਆ, ਤੇ ਸਿੱਧੂ ਸਾਹਿਬ 28,000 ਏਡੀ ਛੇਤੀ ਜਿਹੜਾ ਇਹ ਫਾਸਲਾ ਇਹ ਕਵਰ ਹੁੰਦਾ ਲੱਗਦਾ ਨਹੀਂ। ਬਾਕੀ ਦੇਖੋ, ਸਾਮ ਦਾਮ ਦੰਡ ਭੇਦ ਦੀ ਜਿਹੜੀ ਨੀਤੀ ਆ ਉਹ ਸਾਰੀਆਂ ਪਾਰਟੀਆਂ ਅਪਣਾਉਂਦੀਆਂ ਨੇ, ਤੇ ਇਸ ਵੇਲੇ Aam Aadmi Party ਸੱਤਾ ਦੇ ਵਿੱਚ ਹੈਗੀ ਆ, ਸ਼ਾਇਦ ਇਹੋ ਜਿਹੀਆਂ ਨੀਤੀਆਂ ਉਹ ਜ਼ਰੂਰ ਅਪਣਾਉਣਗੇ। ਪਰ ਜਿਹੜੀ ਅਸੀਂ ਇੰਨੀ ਗੱਲ ਨਹੀਂ ਕਹਿ ਸਕਦੇ ਕਿ ਅਜੇ Aam Aadmi Party ਉੱਥੇ ਪੂਰਨ ਤੌਰ ਤੇ ਟੱਕਰ ਦੇਣ ਦੇ ਸਮਰੱਥ ਜਿਹੜੀ ਹੋ ਗਈ ਹੈ। ਠੀਕ ਆ, ਮੁੱਖ ਮੰਤਰੀ ਸਾਹਿਬ ਜ਼ੋਰ ਲਾ ਰਹੇ ਆ, ਉਹਨਾਂ ਦੀ ਧਰਮ ਪਤਨੀ ਜ਼ੋਰ ਲਾ ਰਹੇ ਆ, ਉਹਨਾਂ ਦੇ ਭੈਣ ਜੀ ਜ਼ੋਰ ਲਾ ਰਹੇ ਨੇ, ਪਰ ਜਿਹੜੇ ਲੋਕ ਨੇ ਸਾਰਾ ਕੁਝ ਵਰਤਾਰਾ ਜਿਹੜਾ ਵੇਖਦੇ ਪਏ ਨੇ, ਕਿਉਂਕਿ ਕਾਂਗਰਸ ਦੀ ਸਥਿਤੀ ਜਿਹੜੀ ਹੈ ਸਿੱਧੂ ਸਾਹਿਬ ਉਸ ਇਲਾਕੇ ਦੇ ਵਿੱਚ ਜਿਹੜੀ ਮਜ਼ਬੂਤ ਰਹੀ ਆ ਔਰ ਜਿਹੜੀ ਸੀਟ ਆ ਹਮੇਸ਼ਾ ਕਾਂਗਰਸ ਦੇ ਪਲੜੇ 'ਚ ਉਹ ਜਾਂਦੀ ਰਹੀ ਹੈ। ਹੁਣ ਇਹ ਵੇਖਣਾ ਕਿ ਜਿਹੜੀ Aam Aadmi Party ਹੈ ਆਪਣੀ ਦੌੜ ਨੂੰ ਕਿੰਨੀ ਕੁ ਰਫ਼ਤਾਰ ਨਾਲ ਤੇਜ਼ ਦੌੜਦੇ ਹੋਏ ਕਾਂਗਰਸ ਦਾ ਅੱਗੇ ਵਧਣ ਦਾ ਯਤਨ ਕਰਦੀ ਹੈ। ਬਾਕੀ ਭਾਜਪਾ ਦੀ ਜਿਹੜੀ ਸਥਿਤੀ ਹੈ ਸਿੱਧੂ ਸਾਹਿਬ ਉਹ ਕੋਈ ਇੰਨੀ ਵਧੀਆ ਨਹੀਂ ਆਖੀ ਜਾ ਸਕਦੀ, ਕਿਉਂਕਿ ਬੀਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਸੁਸ਼ੀਲ ਰਿੰਕੂ ਨੂੰ ਲੋਕਾਂ ਨੇ ਇਸ ਕਰਕੇ ਨਕਾਰਿਆ ਕਿ ਇਹ ਬੰਦਾ ਦਲ ਬਦਲੂ ਆ, ਤੇ ਦਲ ਬਦਲੂ ਦੇ ਸੰਦਰਭ ਦੇ ਵਿੱਚ ਹੀ ਲੋਕਾਂ ਨੇ ਹੁਣ ਸ਼ੀਤਲ ਅੰਗੁਰਾਲ ਨੂੰ ਰੱਖਿਆ। ਸ਼ੀਤਲ ਅੰਗੁਰਾਲ ਵੀ ਉੱਥੇ ਕਿਤੇ ਰੇਸ ਦੇ ਵਿੱਚ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਟੱਕਰ ਜਿਹੜੀ ਆ Aam Aadmi Party ਔਰ ਕਾਂਗਰਸ ਦੇ ਵਿਚਕਾਰ ਆ। ਫਿਲਹਾਲ ਜਿਹੜੀ ਆ ਕਾਂਗਰਸ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆ Aam Aadmi Party ਤੋਂ ਅੱਗੇ ਜਾ ਰਹੀ ਹੈ। ਬਾਕੀ ਦੇਖੋ ਅਗਲੇ ਦਿਨਾਂ ਦੇ ਵਿੱਚ ਕੀ ਵਾਪਰਦਾ ਹੈਗਾ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।